ਆਹ ਉਪਰਾਲੇ ਨੂੰ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਦੱਸ ਦਈਏ ਕਿ ਜਲੰਧਰ ਰਾਸ਼ਟਰੀਏ ਸਫਾਈ ਕਰਮਚਾਰੀ ਸੰਗਠਨ ਵੱਲੋਂ ਹਰ ਸਾਲ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਹੈ। ਉਹ ਇਹ ਉਪਰਾਲਾ ਹੈ, ਜੋ ਟੂ ਵੀਲਰ ਬਿਨਾਂ ਹੈਲਮਟ ਤੋਂ ਘਰੋਂ ਨਿਕਲ ਕੇ ਬਾਹਰ ਜਾਂਦੇ ਹਨ, ਉਹਨਾਂ ਨੂੰ ਨਹੀਂ ਪਤਾ ਹੈ ਕਿ ਵਾਪਸ ਆਉਣਾ ਜਾਂ ਨਹੀਂ। ਇਸ ਤਰ੍ਹਾਂ ਦਾ ਹੀ ਇੱਕ ਮਹਾਨ ਉਪਰਾਲਾ ਇਸ ਸੰਸਥਾ ਵੱਲੋਂ ਕੀਤਾ ਗਿਆ। ਇਸ ਸੰਸਥਾ ਦੇ ਪ੍ਰਧਾਨ ਸੂਰਜ ਵਾਲਮੀਕੀ ਦਾ ਕਹਿਣਾ ਹੈ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਮਕਸੂਦਾ ਮੰਡੀ ਦੇ ਕੋਲ ਇੱਕ ਟਰੱਕ ਚਾਲਕ ਵੱਲੋਂ ਇੱਕ ਟੂ ਵੀਲਰ ਨੂੰ ਕੁਚਲ ਦਿੱਤਾ ਗਿਆ ਸੀ, ਕਿਉਂਕਿ ਉਸਨੇ ਹੈਲਮਟ ਨਹੀਂ ਪਾਇਆ ਹੋਇਆ ਸੀ। ਉਸ ਨੂੰ ਦੇਖਦੇ ਹੋਏ ਇਸ ਸੰਸਥਾ ਵੱਲੋਂ ਹਰ ਸਾਲ ਕਿਸੇ ਨਾ ਕਿਸੇ ਚੌਂਕ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਨ੍ਹਾਂ ਲੋਕਾਂ ਵੱਲੋਂ ਹੈਲਮਟ ਨਹੀਂ ਪਾਏ ਜਾਂਦੇ, ਉਹਨਾਂ ਨੂੰ ਹੈਲਮਟ ਵੰਡੇ ਗਏ ਅਤੇ ਲੋਕਾਂ ਨੂੰ ਕਿਹਾ ਗਿਆ, ਇਸ ਨੂੰ ਪਾ ਕੇ ਰੱਖੋ, ਇਸ ਨਾਲ ਆਪ ਦੀ ਜਾਨ ਬਚ ਸਕਦੀ ਹੈ। ਲੋਕਾਂ ਵੱਲੋਂ ਵੀ ਬਹੁਤ ਖੁਸ਼ੀ ਅਪਣਾਈ ਗਈ। ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਕੋਲ ਹੈਲਮਟ ਲੈਣ ਜੋਗੇ ਨਹੀਂ ਹੁੰਦੇ, ਉਹਨਾਂ ਨੇ ਇਸ ਸੰਸਥਾ ਦਾ ਬਹੁਤ ਧੰਨਵਾਦ ਕੀਤਾ ਹੈ। ਇਸ ਸੰਸਥਾ ਦੇ ਮੈਂਬਰ, ਜਿਨ੍ਹਾਂ ਦੇ ਵਿੱਚ ਸੂਰਜ ਵਾਲਮੀਕੀ, ਰਵੀ ਵਾਲਮੀਕੀ, ਬੱਬੂ ਰਾਮਗੜੀਆ, ਅਮਨ ਗਿੱਲ, ਇਹਨਾਂ ਸਾਰਿਆਂ ਵੱਲੋਂ ਅੱਜ ਮਾਡਲ ਟਾਊਨ ਦੇ ਵਿੱਚ 80 ਦੇ ਕਰੀਬ ਹੈਲਮਟ ਵੰਡੇ ਗਏ ਅਤੇ ਲੋਕਾਂ ਨੂੰ ਸੁਚਾਰੂ ਕੀਤਾ ਗਿਆ ਕਿ ਇਸ ਨੂੰ ਪਾ ਕੇ ਰੱਖੋ ਅਤੇ ਆਪਣੀ ਜਾਨ ਬਚਾ ਕੇ ਰੱਖੋ।
ਭਾਜੀ, ਮੇਰਾ ਨਾਮ ਸੂਰਜ ਵਾਲਮੀਕੀ ਜੀ, ਰਾਸ਼ਟਰੀਏ ਸਫਾਈ ਕਰਮਚਾਰੀ ਸੰਗਠਨ ਤੋਂ ਜ਼ਿਲ੍ਹਾ ਮੀਡੀਆ ਇੰਚਾਰਜ ਜੀ।
ਸਰ, ਜਿਹੜੇ ਅੱਜ ਮਾਡਲ ਟਾਊਨ ਚੌਂਕ 'ਚ ਤੁਹਾਡੇ ਵੱਲੋਂ ਹੈਲਮਟ ਵੰਡੇ ਗਏ ਆ, ਕਿਸ ਤਰ੍ਹਾਂ ਦਾ ਉਪਰਾਲਾ ਲੱਗ ਰਿਹਾ ਤੁਹਾਨੂੰ?
ਇਹ ਸਰ ਸਾਲਾਨਾ ਹਰ ਸਾਲ ਵੰਡੀ ਦੇ ਆ। ਪਿਛਲੀ ਵਾਰੀ ਅਸੀਂ ਸੰਵਿਧਾਨ ਚੌਂਕ, ਉਸ ਤੋਂ ਪਿਛਲੀ ਵਾਰੀ ਗੁਰੂ ਨਾਨਕ ਮਿਸ਼ਨ ਚੌਂਕ ਵੰਡੇ ਸੀਗੇ, ਡੋਨੇਟ ਕੀਤੇ, ਕਿਉਂਕਿ ਅਸੀਂ ਜ਼ਿਆਦਾਤਰ ਨਾ ਫੀਲਡ ਦੇ ਵਿੱਚ ਰੋਡ ਤੇ ਰਹਿੰਦੇ ਆ ਤੇ ਅਸੀਂ ਦੇਖਦੇ ਕਿ ਜ਼ਿਆਦਾਤਰ ਐਕਸੀਡੈਂਟ ਹੁੰਦੇ ਸਿਰ ਦੀ ਸੱਟ ਲੱਗਣ ਕਰਕੇ, ਔਨ the spot ਕਈ ਡੈਥ ਵੀ ਹੋ ਗਈ। ਤੇ ਇਸ ਕਰਕੇ ਸਾਡਾ ਉਪਰਾਲਾ ਇਹੀ ਆ, ਛੋਟਾ ਜਿਹਾ, ਸਾਰਿਆਂ ਦੇ ਸਹਿਯੋਗ ਦੇ ਨਾਲ, ਕਿ ਹੈਲਮਟ ਪਾਓ, ਆਪ ਤਾਂ ਸੇਫ ਰਹੋ ਔਰ ਨਾਲ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਵੀ ਸੇਫ ਰੱਖੋ।
ਤੁਹਾਡੀ ਅੱਖਾਂ ਦੇ ਸਾਹਮਣੇ ਕੋਈ ਘਟਨਾ ਹੋਈ ਆ, ਉਸ ਤੋਂ ਬਾਅਦ ਤੁਸੀਂ ਉਪਰਾਲਾ ਸ਼ੁਰੂ ਕੀਤਾ?
ਬਿਲਕੁਲ ਜੀ, ਸਾਡੀ ਅੱਖਾਂ ਦੇ ਸਾਹਮਣੇ ਘਟਨਾ ਹੋਈ ਆ ਜੀ, ਮਕਸੂਦਾ ਸਬਜ਼ੀ ਮੰਡੀ ਦੇ ਬਾਹਰ। ਅੱਛਾ। ਹਾਂਜੀ, ਟਰੱਕ ਸਿਰ ਉਹਨੇ ਕੁਚਲਤਾ ਸੀ ਤੇ ਔਨ the spot death ਹੋ ਗਈ ਸੀ, ਲੇਡੀ ਸੀਗੀ ਜੀ, ਆਪਣੀ ਭੈਣ ਆ।
ਉਹਨੇ ਹੈਲਮਟ ਨਹੀਂ ਪਾਇਆ ਹੋਇਆ ਸੀ?
ਹੈਲਮਟ ਨਹੀਂ ਪਾਇਆ ਸੀ, ਇਸ ਕਰਕੇ ਸਿਰ ਤੇ ਸੱਟ ਲੱਗਣ ਕਰਕੇ ਡੈਥ ਹੋਈ ਸੀ ਔਨ the spot.
ਹੁਣ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਜੀ ਮੀਡੀਅਮ ਦੇ ਮਾਧਿਅਮ ਰਾਹੀਂ, ਪ੍ਰਸ਼ਾਸਨ ਦੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਕਿ ਤੁਸੀਂ ਖੁਦ ਵੀ ਸੇਫ ਰਹੋ, ਹੈਲਮਟ ਪਾ ਕੇ ਰਹੋ ਔਰ ਆਪਣੇ ਪਰਿਵਾਰ ਨੂੰ ਵੀ ਸੇਫ ਰੱਖੋ।
ਮੈਂ SI Kuldeep Singh, ERS traffic staff Jalandhar ਤੋਂ। ਅੱਜ ਮਾਡਲ ਟਾਊਨ ਲਾਈਟਾਂ ਤੇ ਨਾਕਾ ਲਗਾਇਆ ਗਿਆ। ਇੱਥੇ ਇੱਕ ਸੰਸਥਾ ਵੱਲੋਂ ਹੈਲਮਟ ਦੇ ਦਾਨ ਕੀਤਾ ਜਾ ਰਿਹਾ। ਮੈਂ ਤੇ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਆਪ ਵੀ ਹੈਲਮਟ ਪਾਓ ਦੋ ਪਹੀਆਂ ਦੇ ਤੇ ਪਿਛਲੀ ਸਵਾਰੀ ਨੂੰ ਵੀ ਪਾਓ ਤੇ ਫੋਰ ਵੀਲਰ ਦੇ ਉੱਤੇ ਅਗਲੀ ਸਾਈਡ ਦੀਆਂ ਦੋਵੇਂ ਸਵਾਰੀਆਂ ਸੀਟ ਬੈਲਟ ਲਾ ਕੇ ਚੱਲਣ ਤਾਂ ਕਿ ਹੋਰ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।
ਅੱਜ ਤਾਂ ਤੁਸੀਂ ਹੈਲਮਟ ਵੰਡੇ, ਪਰ ਲੋਕੀ ਦੇਖਣ ਨੂੰ ਮਿਲਿਆ ਕਿ ਵਾਪਸ ਜਾਂਦੇ ਜਾਂ ਫਿਰ ਡਰ ਕੇ ਭੱਜਣ ਦੀ ਕੋਸ਼ਿਸ਼ ਵੀ ਕਰ ਰਹੇ ਨੇ।
ਹਾਂਜੀ,
ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਡਰਦੇ ਮਾਹੌਲ ਦੇ ਵਿੱਚ ਕਿਤੇ ਐਕਸੀਡੈਂਟ ਹੋ ਸਕਦਾ ਹੈ, ਕੁਝ ਵੀ ਐਸੀ ਘਟਨਾ ਹੋ ਸਕਦੀ ਹੈ ਜਿਸ ਨਾਲ ਲੋਕਾਂ ਦੀ ਕੋਈ ਵੀ ਦੁਰਘਟਨਾ ਹੋ ਸਕਦੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਤਾਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਇਦਾਂ ਨਹੀਂ ਮੁੜਨਾ ਚਾਹੀਦਾ, ਆ ਕੇ ਦੱਸ ਦਿਓ ਸਾਨੂੰ ਇੱਕ ਵਾਰੀ, ਅਸੀਂ ਇਦਾਂ ਨਹੀਂ ਵੀ ਉਸੇ ਵੇਲੇ ਉਹਦਾ ਚਲਾਨ ਕੱਟ ਦਿੰਦੇ ਆ, ਉਹਨੂੰ ਵਾਰਨਿੰਗ ਵੀ ਦਿੰਦੇ ਆ, ਇਦਾਂ ਮੁੜਨਾ ਨਹੀਂ ਚਾਹੀਦਾ ਬੈਕ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਕਿਸੇ ਹੋਰ ਨੂੰ ਨੁਕਸਾਨ ਪਹੁੰਚ ਸਕਦਾ।